ਤੁਹਾਨੂੰ ਲੌਕ ਗਿਫਟ ਕਰ ਰਿਹਾ ਕਿ ਵਿਰੋਧੀਆਂ ਨੂੰ ਬਾਹਰ ਨਹੀਂ ਜਾਣ ਦੇਣਾ। ਮੈਂ ਚਾਹੁੰਦਾ ਇਹ ਜਿੰਦਾ ਅੰਦਰ ਲਾ ਦਿੱਤਾ ਜਾਵੇ। ਹੁਣ ਬੈਠੋ, ਬੈਠੋ, ਬਿਠਾਓ, ਬਿਠਾਓ,
C M ਸਾਹਿਬ ਚੇਅਰ ਨੂੰ ਐਡਰੈਸ ਕਰਨਗੇ। ਚੇਅਰ ਨੂੰ ਬੈਠੋ ਜੀ, ਬਾਜਵਾ ਸਾਹਿਬ ਬੈਠੋ
ਬਿਠਾਓ ਇਹਨਾਂ ਨੂੰ, ਬੈਠੋ, ਚਲੋ ਚਲੋ, ਜਿੰਦਾ ਲਾਓ, ਆ ਲਓ, ਇੱਧਰ ਵੀ ਲਾਓ, ਇੱਧਰ ਵੀ ਲਾਓ। ਹਾਂਜੀ ਸਪੀਕਰ ਸਾਹਿਬ, ਇੱਧਰ ਵੀ ਲਾਓ, ਇੱਧਰ ਵੀ ਲਾਓ।
ਜੀ। ਮੁੱਖ ਮੰਤਰੀ ਸਾਹਿਬ ਜੀ।
ਸਰ, ਮੈਂ ਇੱਕ ਹੋਰ ਦੇਵਾਂ, ਇੱਕ ਇੱਕ ਹੋਰ ਦੇ ਦੇਣਾ ਨੇ, ਜੀਭ ਤੇ ਲਾ ਦਿਓ। ਹਾਂ, ਤਰੀਕਾ ਇਹ ਤੁਸੀਂ ਇੱਥੇ ਹੀ ਠੀਕ ਹੋਣਾ ਹੈ, ਤੁਸੀਂ ਇੱਥੇ ਹੀ ਠੀਕ ਹੋਣਾ ਹੈ।
ਬਾਜਵਾ ਸਾਹਿਬ ਤੁਸੀਂ ਬੈਠੋ। ਬਾਜਵਾ ਸਾਹਿਬ, ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਕੈਪਟਨ ਦੇ ਘਰੇ ਜਾ ਕੇ ਮੀਟ ਨੂੰ ਤੜਕਾ ਲਾਉਂਦੇ ਸੀ, ਕੈਪਟਨ ਦੇ ਘਰੇ ਜਾ ਕੇ ਮੀਟ ਨੂੰ ਤੜਕਾ ਲਾਉਂਦੇ ਸੀ ਤੇ ਕਦੇ ਕਿਸਾਨਾਂ ਬਾਰੇ ਗੱਲ ਕੀਤੀ? ਉਹ ਪਤਾ ਲੱਗ ਜਾਊਗਾ, ਪਤਾ ਲੱਗ ਜੂ। ਉਹ ਸੋਨੇ ਦੇ ਬਿਸਕਟਾਂ ਵਾਲਿਓ, ਸੋਨੇ ਦੇ ਬਿਸਕੁਟਾਂ ਵਾਲਿਓ, ਚਲੋ ਗੱਲ ਕਰਦੇ ਆਂ। ਤੁਹਾਡੀ ਮਰਜ਼ੀ ਹੈ ਜਿੰਦਾ ਕਦੋਂ ਲਾਉਣਾ ਹੈ। ਮੈਂ
ਕਿਰਪਾ ਕਰਕੇ ਇਹੀ ਕਿਸਾਨਾਂ ਵਾਸਤੇ ਜੇ ਪੰਜਾਬ ਦੀ
ਤੁਸੀਂ ਚੁੱਪ, ਤੁਸੀਂ ਤੁਸੀਂ ਫਿਕਰ ਨਾ ਕਰੋ, ਫਿਕਰ ਨਾ। ਇੱਕ ਮਿੰਟ, ਇੱਕ ਬੈਠੋ, ਬੈਠੋ। ਆ ਐਸੇ ਕਰਕੇ ਜਿੰਦਾ ਲਾਉਣਾ ਇਹ ਹੈ, ਇਹ ਬਹਾਨਾ ਲੱਭ ਕੇ ਭੱਜਣਗੇ ਹੁਣ, ਭੱਜਣਗੇ ਹੁਣ ਇਹ।
ਕਿਸਾਨ ਮਰਾ, ਅਸੀਂ ਕਿਤੇ ਨਹੀਂ ਭੱਜਣ ਲੱਗੇ, ਅਸੀਂ ਕਿਤੇ ਨਹੀਂ ਭੱਜਣ ਪੂਰਾ ਦਿਨ ਇੱਥੇ ਇਹੀ ਜੰਦਰੇ ਦੀ ਚਾਬੀ
ਹਾਂ, ਬੈਠੋ, ਬੈਠੋ।
ਮੈਂ ਇਹ ਤਵੱਕੋ ਕਰਦਾ ਹੈ ਕਿ ਜਿਹੜਾ ਵਿਪਕਸ਼ ਹੈ ਉਹ ਵੀ ਜ਼ਿੰਮੇਵਾਰੀ ਨਾਲ, ਕਿਉਂਕਿ ਇੱਥੇ ਸੁਣਨ ਲਈ, ਬਹਿਸ ਕਰਨ ਲਈ ਭੇ- ਭੇਜਿਆ ਗਿਆ, ਉਹ ਇੱਥੇ ਬਹਿ ਕੇ ਸੁਣਨਗੇ। ਮੈਂ ਤਵੱਕੋ ਕਰਦਾ ਜੀ। ਮੁੱਖ ਮੰਤਰੀ ਸਾਹਿਬ।
ਜਦੋਂ ਇੱਕ ਮਿੰਟ
ਤਾਲਾ ਕੋਈ ਲਾ ਹੀ ਸਕਦਾ।
ਜੀ, ਮੁੱਖ ਮੰਤਰੀ ਸਾਹਿਬ ਜੀ।
ਸਰ, ਮੈਂ ਇੱਕ ਹੋਰ ਦੇਵਾਂ, ਇੱਕ ਇੱਕ ਹੋਰ ਦੇ ਦੇਣਾ ਨੇ, ਜੀਭ ਤੇ ਲਾ ਦਿਓ। ਬੋਲਣ ਹੀ ਦਿੰਦੇ ਕਿਸੇ ਨੂੰ, ਬੋਲਣ ਹੀ ਨਹੀਂ ਦਿੰਦੇ ਕਿਸੇ ਨੂੰ। ਮੇਰਾ ਮੇਰੀ ਵਾਰੀ ਹੈ, ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ, ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ। ਹਾਂ, ਤਰੀਕਾ ਇਹ ਤੁਸੀਂ ਇੱਥੇ ਹੀ ਠੀਕ ਹੋਣਾ ਹੈ, ਤੁਸੀਂ ਇੱਥੇ ਹੀ ਠੀਕ ਹੋਣਾ ਹੈ।
ਬਾਜਵਾ ਸਾਹਿਬ ਤੁਸੀਂ ਬੈਠੋ। ਬਾਜਵਾ ਸਾਹਿਬ, ਮੁੱਖ
ਕੀ ਆਨਰੇਬਲ ਸਪੀਕਰ ਕੋਈ ਪਾਵਰ ਹੈ ਤਾਲਾ ਲਵਾਉਣ?
ਮੁੱਖ ਮੰਤਰੀ ਸਾਹਿਬ ਨੂੰ ਬੋਲੋ।
ਉਹ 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 ਕਸਟੋਡੀਅਨ ਆਫ the house ਨੇ।
Custodian of the house has no power, no power to put in this kind of
ਇੱਕ- ਚਲੋ ਫਿਰ।
ਤੁਸੀਂ ਬੈਠੋ ਜੀ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਇਹ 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 ਆਪਦੀ ਗੱਲ ਕਹਿ ਕੇ ਭੱਜ ਇਹ ਇੱਕ ਇੱਕ
ਤੁਸੀਂ ਬੈਠੋ, ਉਹਨਾਂ ਦੀ ਗੱਲ ਆ ਗਈ ਹੈ। ਜੀ, ਮੁੱਖ ਮੰਤਰੀ ਸਾਹਿਬ ਬੋਲੋ,
ਪੰਜਾਬ ਦਾ, ਪੰਜਾਬ ਦੀਆਂ ਸਰਹੱਦਾਂ
ਇੱਕ ਮਿੰਟ।
ਬੋਲੋ ਜੀ।
ਤੇ ਉਹੀ ਗੋਲੀਆਂ ਤਾਂ ਡੇਢ ਸਾਲ ਡੇਢ ਸਾਲ ਉਦੋਂ ਵੀ ਚੱਲੀਆਂ ਜਦੋਂ ਕੈਪਟਨ ਦੀ ਸਰਕਾਰ ਸੀ, ਡੇਢ ਸਾਲ ਉਦੋਂ ਵੀ ਚੱਲੀਆਂ ਸੀ ਤੇ ਉਦੋਂ ਤੁਸੀਂ ਕਿੰਨੀਆਂ ਕੁ ਚਿੱਠੀਆਂ ਲਿਖੀਆਂ ਸੀ? ਉਦੋਂ ਤੁਸੀਂ ਕਿੰਨੀਆਂ ਕੁ ਚਿੱਠੀਆਂ ਲਿਖੀਆਂ ਸੀ?
ਚੇਅਰ ਦੀ ਇਜਾਜ਼ਤ ਤੋਂ ਬਾਅਦ ਜੋ ਵੀ ਕੁਝ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਕੈਪਟਨ ਦੇ ਘਰੇ ਜਾ ਕੇ ਮੀਟ ਨੂੰ ਤੜਕਾ ਲਾਉਂਦੇ ਸੀ, ਕੈਪਟਨ ਦੇ ਘਰੇ ਜਾ ਕੇ ਮੀਟ ਨੂੰ ਤੜਕਾ ਲਾਉਂਦੇ ਸੀ ਤੇ ਕਦੇ ਕਿਸਾਨਾਂ ਬਾਰੇ ਗੱਲ ਕੀਤੀ ਕਦੇ? ਉਦੋਂ ਡੇਢ ਸਾਲ ਸੱਤ ਸੌ ਛੱਬੀ ਸੱਤ ਸੌ ਛੱਬੀ ਮਰਵਾਤੇ, ਕਦੇ ਸ਼ਰਧਾਂਜਲੀ ਦਵਾਈ? ਕਦੇ ਸ਼ਰਧਾਂਜਲੀ ਦਵਾਈ ਸੱਤ ਸੌ ਛੱਬੀ ਨੂੰ? ਹੁਣ ਇਹਨਾਂ ਨੂੰ ਪਿਆਰ ਆ ਗਿਆ ਹੁਣ।
C M ਸਾਹਿਬ ਚੇਅਰ ਨੂੰ ਐਡਰੈਸ ਕਰਨਗੇ।
ਬੈਠੋ, ਬੈਠੋ, ਬਿਠਾਓ, ਬਿਠਾਓ,
ਚੇਅਰ ਨੂੰ ਬੈਠੋ ਜੀ, ਬਾਜਵਾ ਸਾਹਿਬ ਬੈਠੋ।
ਬਿਠਾਓ ਇਹਨਾਂ ਨੂੰ, ਬੈਠੋ, ਚਲੋ ਚਲੋ, ਜਿੰਦਾ ਲਾਓ ਸਰ।
ਜੀ।
ਮਾਰਸ਼ਲ, ਇਹ ਭੱਜਣਗੇ, ਇਹ ਭੱਜਣਗੇ ਹੁਣ, ਭੱਜਣਗੇ, ਇਹ ਭੱਜਣਗੇ ਹੁਣ। ਤੁਸੀਂ ਭੱਜੋਗੇ? ਬੈਠੋ, ਬੈਠੋ।
ਬੈਠੋ।
ਬੈਠੋ ਜੀ, ਬੈਠੋ।
ਬੈਠੋ, ਬੈਠੋ।
ਜੀ C M ਸਾਹਿਬ, ਕੰਟੀਨਿਊ ਕਰੋ ਜੀ।
ਉਹ ਪਤਾ ਲੱਗ ਜੂਗਾ, ਪਤਾ ਲੱਗ ਜੂ। ਉਹ ਸੋਨੇ ਦੇ ਬਿਸਕਟਾਂ ਵਾਲਿਓ, ਸੋਨੇ ਦੇ ਬਿਸਕਟਾਂ ਵਾਲਿਓ, ਚਲੋ ਗੱਲ ਕਰਦੇ ਆਂ। ਬੈਠੋ। ਹਾਂਜੀ, ਤੁਸੀਂ ਭੱਜ ਜਾਂਦੇ ਹੋ, ਤੁਸੀਂ ਭੱਜ ਜਾਂਦੇ ਹੋ। ਤੁਸੀਂ ਗਵਰਨਰ ਦਾ ਭਾਸ਼ਣ ਨਹੀਂ ਦੇਣ ਦਿੱਤਾ, ਤੁਸੀਂ ਭੱਜ ਜਾਂਦੇ ਹੋ, ਤੁਸੀਂ ਆਪ ਬੋਲ ਕੇ ਭੱਜ ਜਾਂਦੇ ਹੋ। ਆ ਲਓ, ਇੱਧਰ ਵੀ ਲਾਓ, ਇੱਧਰ ਵੀ ਲਾਓ। ਹਾਂਜੀ ਸਪੀਕਰ ਸਾਹਿਬ, ਇੱਧਰ ਵੀ ਲਾਓ, ਇੱਧਰ ਵੀ ਲਾਓ। ਮੈਂ ਕਹਿੰਦਾ ਇੱਧਰ ਵੀ ਲਾਓ, ਸਾਡਾ ਵੀ ਨਹੀਂ ਕੋਈ।